ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਕਿ ਸਾਨੂੰ ਸਕਸੈਸ ਕਿਉਂ ਨਹੀਂ ਮਿਲ ਰਹੀ, ਸਾਨੂੰ ਫੇਲੀਅਰ, ਡਰ, ਦੁਨੀਆ ਭਰ ਦੀਆਂ ਪ੍ਰੋਬਲਮਸ, ਹਰ ਚੱਕਰਾਂ 'ਚ ਅਸੀਂ ਫਸ ਜਾਂਦੇ ਹਾਂ। ਰੀਜ਼ਨ ਕੀ ਹੈ, ਕਾਰਨ ਕੀ ਹੈ? ਇਨਸਾਨ ਦੇ ਕੋਲ ਬਹੁਤ ਖੂਬਸੂਰਤ ਕੁਝ ਸ਼ਕਤੀਆਂ ਆ, ਜਿਨ੍ਹਾਂ ਦਾ ਨਾਮ ਹੈ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਈਰਸ਼ਾ ਤੇ ਦਵੇਸ਼। ਅੱਜ ਅਸੀਂ ਗੱਲ ਕਰਾਂਗੇ ਜਿਹੜਾ ਪਹਿਲਾ ਚੱਕਰ ਹੈਗਾ, ਰੂਟ ਕਾਜ਼, ROOT CHAKRA। ਇਹ ਜਿਹੜਾ ਚੱਕਰਾ ਹੈਗਾ, ਹਿਊਮਨ ਦੀ ਜਿਹੜੀ ਜਿਹੜੀ ਬੰਦੇ ਦੀ, ਇਨਸਾਨ ਦੀ ਸਪਾਈਨ ਆ, ਉਸ ਦੇ ਅੰਦਰ ਇੱਕ ਐਸੀ ਐਨਰਜੀ ਹੈ ਜਿਸ ਐਨਰਜੀ ਨੂੰ ਅਸੀਂ ਕੁੰਡਲਨੀ ਸ਼ਕਤੀ ਕਹਿੰਦੇ ਆ। ਉਹ ਐਸੀ ਪਾਵਰ ਹੈ ਜਿਹੜੀ ਜਦੋਂ ਉਹ ਅਵੇਕਨ ਹੋ ਜਾਂਦੀ ਆ, ਤੁਹਾਨੂੰ ਉਹ ਸਹਾਸਤਰ ਤੱਕ ਲੈ ਜਾਂਦੀ ਹੈ, ਦਸਵੇਂ ਦੁਆਰ ਤੱਕ ਲੈ ਜਾਂਦੀ ਹੈ। ਇਹ ਇਸ ਤਰ੍ਹਾਂ ਮੰਨ ਲਓ ਕਿ ਇੱਕ ਸੁੰਡੀ ਜਿਸ ਤਰ੍ਹਾਂ ਧਰਤੀ ਤੇ ਰੇਂਗਦੀ ਹੁੰਦੀ ਹੈ, ਅਸੀਂ ਉਹਨੂੰ ਟੱਚ ਕਰਨ ਨੂੰ ਵੀ ਡਰਦੇ ਹਾਂ, ਤੇ ਮਗਰ ਕੁਝ ਟਾਈਮ, ਕੁਝ ਹਫ਼ਤੇ ਉਹ ਆਪਣੇ ਆਪ ਨੂੰ ਇੱਕ ਕਕੂਨ ਦੇ ਵਿੱਚ ਲਪੇਟ ਲੈਂਦੀ ਹੈ ਤੇ ਕਿਤੇ ਲਟਕ ਜਾਂਦੀ ਹੈ, ਜਿਹੜੀ ਟੂਟੀ ਜੇ ਬਣ ਕੇ। ਤੇ ਜਦੋਂ ਉਹਨੂੰ ਤੋੜ ਕੇ ਕੁਝ ਹਫ਼ਤਿਆਂ ਬਾਅਦ ਬਾਹਰ ਨਿਕਲਦੀ ਆ, ਉਸ ਨੂੰ ਖੂਬਸੂਰਤ ਪੰਖ ਨਿਕਲ ਆਉਂਦੇ ਆ, ਜਿਹਨੂੰ ਅਸੀਂ ਟੱਚ ਕਰਨ ਤੋਂ ਵੀ ਡਰਦੇ ਹਾਂ। ਅੱਜ ਉਸ ਨੂੰ ਪਕੜਨਾ ਚਾਹੁੰਦੇ ਆ, ਉਹ ਤਿਤਲੀ ਬਣ ਜਾਂਦੀ ਹੈ ਤੇ ਅਸਮਾਨਾਂ 'ਚ ਉੱਡਦੀ ਹੈ। ਇਸੀ ਤਰ੍ਹਾਂ ਜਿਹੜਾ ਸਾਡਾ ROOT CHAKRA ਹੈਗਾ ਆ, ਜਿਹਨੂੰ ਅਸੀਂ ਕਹਿੰਦੇ ਆ ਕਾਮ ਸੈਂਟਰ ਜਿਹੜਾ ਸਾਡਾ ਹੈਗਾ ਆ, ਇਹ ਸਿਰਫ ਕਾਮ ਮੀਨ ਸੈਕਸੀ ਨਹੀਂ ਹੈ, it is ਸਾਡੀਆਂ ਕਾਮਨਾਵਾਂ ਦਾ ਦੁਆਰ ਹੈ। ਇੱਥੋਂ ਸਾਡੀਆਂ ਕਾਮਨਾਵਾਂ ਸਭ ਪੂਰੀਆਂ ਹੁੰਦੀਆਂ ਤੇ ਇੱਥੇ ਹੀ ਅਸੀਂ ਕਾਮਨਾਵਾਂ ਦੇ ਕਾਰਨ ਫਸਦੇ ਹਾਂ। ਹੁਣ ਅਗਰ ਇਹ ਚੱਕਰ ਤੁਹਾਡਾ ਬੈਲੈਂਸ ਹੈਗਾ, ਫਿਰ ਤੁਹਾਡੀਆਂ ਜੋ ਕੁਝ ਵੀ ਡਿਜ਼ਾਇਰ ਹੈਗੀਆਂ ਉਹ ਪੂਰੀਆਂ ਹੁੰਦੀਆਂ ਆ ਤਰੀਕੇ ਦੇ ਨਾਲ। ਇਹ ਅਗਰ ਇਹ ਜਿਹੜਾ ਆ ਬੈਲੈਂਸ ਨਹੀਂ ਹੈ, ਫਿਰ ਸਾਡੀਆਂ ਹੀ ਡਿਜ਼ਾਇਰ ਸਾਨੂੰ ਫਸਾ ਲੈਂਦੀਆਂ। ਕਿਉਂ? ਕਿਉਂਕਿ ਇਸ ਦੇ ਚਾਰ ਪੈਟਲ ਹੈਗੇ ਆ। ਇਹ ਚੱਕਰਾ ਚਾਰ ਪਾਸੇ ਨੂੰ ਖੁੱਲਦਾ ਆ, ਚਾਰ ਪੰਖ ਹੈ ਇਸ ਦੇ। ਉਹ ਜਿਹੜੇ ਚਾਰ ਪੰਖ ਹੈਗੇ ਆ, ਉਹ ਪਹਿਲਾ ਹੈਗਾ ਆ ਤੁਹਾਡੇ ਚਿੱਤ ਦਾ। ਜਦੋਂ ਵੀ ਸਾਡੇ ਅੰਦਰ ਕੋਈ ਡਿਜ਼ਾਇਰ ਉੱਠਦੀ ਆ, ਸਾਡੇ ਮਨ ਦੇ ਵਿੱਚ ਇੱਕ ਜਿਹੜੀ ਆ ਕੋਈ ਖਾਹਿਸ਼ ਜਾਗਦੀ ਆ, ਜਦੋਂ ਉਹ ਜਿਹੜੀ ਭਾਵਨਾ ਹੁੰਦੀ ਹੈ ਉਹ ਇੱਕੋ ਹੀ ਦਮ ਚਾਹੁੰਦੀ ਹੈ ਕਿ ਉਹ ਅੱਗਾ ਪਿੱਛੇ ਨਹੀਂ ਦੇਖਦੀ, ਕ੍ਰੈਡਿਟ ਕਾਰਡ ਘਸਾ ਦੇਵਾਂ। ਮਗਰ ਇੱਥੇ ਫਿਰ ਜਿਹੜਾ ਮਨ, ਮਨਸਾ, ਬੁੱਧੀ ਕੀ ਹੈ, ਜਿਹੜਾ ਦਿਮਾਗ ਦੇ ਨਾਲ, ਬੁੱਧੀ ਦੇ ਨਾਲ ਜਦੋਂ ਤੁਸੀਂ ਸੋਚ ਕੇ ਕੋਈ ਫੈਸਲਾ ਲੈਂਦੇ ਆ, ਤਾਂ ਫਿਰ ਤੁਹਾਨੂੰ ਪਤਾ ਹੈ ਮੇਰਾ ਮੇਰੇ ਕੋਲ ਮੇਰੇ ਖਰਚੇ ਕਿੰਨੇ ਆ, ਮੈਂ ਕਿਸ ਹਿਸਾਬ ਨਾਲ ਇਹਨੂੰ ਕਰਨਾ। ਮਗਰ ਜਦੋਂ ਅਸੀਂ ਉਹਨਾਂ ਨੂੰ ਸੋਚਦੇ ਹੀ ਨਹੀਂ ਤੇ ਬਾਈਪਾਸ ਸਿੱਧੇ ਕਰਦੇ, ਉੱਥੇ ਅਹੰਕਾਰ ਆ ਜਿਹੜਾ ਫਿਰ ਉਹ ਪੈਡਲ ਜਿਹੜਾ ਚੌਥਾ ਖੁੱਲ ਜਾਂਦਾ, ਹੰਕਾਰ, ਲੈ ਏਦਾਂ ਦੀ ਕਿਹੜੀ ਗੱਲ ਆ, ਚੱਕ ਦੇ ਲੈ ਦਾਂਗੇ। ਆਪਾਂ ਦਿਖਾਵੇ 'ਚ ਫਸਦੇ ਨਾ ਜ਼ਿਆਦਾ। ਇੱਕ ਕੋਈ ਬੰਦਾ ਇੱਥੋਂ ਕਿਤੇ ਬਾਹਰ ਗਿਆ ਅਮਰੀਕਾ 'ਚ ਘੁੰਮਣ, ਤੇ ਉੱਥੇ ਜਾ ਕੇ ਨੌ ਹਜ਼ਾਰ ਡਾਲਰ ਦੀ ਘੜੀ ਚੱਕ ਲਿਆ ਤੇ ਇੱਥੇ ਆ ਕੇ ਫਿਰ ਰੋਵੇ, ਕਹਿੰਦਾ ਪਤਾ ਨਹੀਂ ਮੈਂ ਕੀ ਗਲਤੀ ਕਰ ਬੈਠਾ। ਇਹ ਕੀ ਹੈਗਾ ਆ? ਇਸ ਕਰਕੇ ਇਹ ਬੈਲੈਂਸ ਨਹੀਂ ਹੈਗਾ ਆਪਣਾ ਚੱਕਰ। ਜਦੋਂ ਅਸੀਂ ਬੈਲੈਂਸ ਨਹੀਂ ਹੈ ਤੇ ਅਸੀਂ ਜਿਹੜਾ ਹੈਗੇ ਆ ਤੇ ਫਿਰ ਉਹਦੇ 'ਚ ਫਸਦੇ ਆ। ਸੋ ਇਹ ਚੱਕਰ ਦੇ ਵਿੱਚ ਜਿਹੜੀ ਹੈ ਜਿਹੜੀ ਹੈ ਜਿੰਨੀਆਂ ਦੁਨੀਆ ਭਰ ਦੀਆਂ, ਫਿਰ ਜਦੋਂ ਜਦੋਂ ਅਸੀਂ ਮਤਲਬ ਗਲਤ ਡਿਸੀਜਨ ਲੈਂਦੇ ਆ, ਉਹ ਡਿਸੀਜਨ ਦੇ ਵਿੱਚ ਫਸਦੇ ਆ ਤੇ ਫਿਰ ਸਾਨੂੰ ਬੈਕ ਪ੍ਰੋਬਲਮਸ, because ਸਾਡਾ ਜਿਹੜਾ ਕੰਮ, ਜਦੋਂ ਬੌਸ ਨੂੰ ਤੁਹਾਡੇ ਬਾਰੇ ਪਤਾ ਲੱਗ ਜਾਂਦਾ ਹੈ ਫਸਿਆ ਹੋਇਆ ਬੰਦਾ, ਇਹਦੀ ਮੌਰਗੇਜਾਂ ਵਧੀਆਂ ਆ, ਤੇ ਡੈਫੀਨੇਟਲੀ ਉਹਨੇ ਫਿਰ ਤੁਹਾਨੂੰ ਜ਼ਿਆਦਾ ਭਜਾਣਾ ਹੈ। ਇਸ ਤਰ੍ਹਾਂ ਆਮ ਹੁੰਦਾ ਹੈ। ਉਹੀ ਜਿਹੜਾ ਤੁਹਾਡਾ ਦੋਸਤ ਹੁੰਦਾ ਆ, ਉਹਦੀਆਂ ਵੀ ਪ੍ਰੋਬਲਮ ਆ।
ਹਰ ਕੋਈ ਬੰਦਾ ਪ੍ਰੋਬਲਮ ਚ ਆ, ਉਹ ਨਹੀਂ ਫਿਰ ਦੇਖਦਾ ਮੇਰਾ ਕੌਣ ਹੈ, ਕੌਣ ਨਹੀਂ, ਤੇ ਹਰ ਬੰਦਾ ਫਿਰ ਇਸ ਤਰ੍ਹਾਂ ਅੱਗੇ ਤੋਂ ਅੱਗੇ ਫਸਦਾ ਜਾਂਦਾ। ਤੇ ਇਹਨਾਂ ਦੇ ਵਿੱਚੋਂ ਜਿਹੜਾ ਆ ਉਹ ਨਿਕਲਣ ਦਾ ਇੱਕੋ ਹੀ ਕਾਰਨ ਆ, ਵਾਚ your desire. ਜਿੰਨੀਆਂ ਆਪਾਂ ਮਤਲਬ ਜਿਹੜੀਆਂ ਹੈਗੀਆਂ ਮਤਲਬ ਅਨਨੈਸੈਸਰੀ ਚੀਜ਼ਾਂ ਜਿਹੜੀਆਂ ਉਹਨਾਂ ਦੇ ਵਿੱਚ ਇਨਵੈਸਟਮੈਂਟ ਕਰ ਦਿੰਦੇ ਆ ਤੇ ਦੁਨੀਆ ਭਰ ਦੇ ਪੰਗਿਆਂ 'ਚ ਫਿਰ ਫਸਦੇ ਜਾਂਦੇ ਆ। ਸੋ ਦੋਸਤੋ, ਇਹ ROOT CHAKRA ਜਿਹੜਾ ਹੈਗਾ ਆ, ਰੂਟ ਕਾਜ਼ ਇਹੀ ਹੈ। ਇਸ ਦੇ ਅੰਦਰ ਜਿਹੜੀ ਹੈਗੀ ਹੈ ਇੱਕ ਹੋਰ ਬਹੁਤ ਬਿਊਟੀਫੁਲ ਸ਼ਕਤੀ ਛੁਪੀ ਹੈ। ਇੱਥੋਂ ਤਿੰਨ ਨਾੜੀਆਂ ਉੱਠਦੀਆਂ, ਈੜਾ, ਪਿੰਗਲਾ ਜਿਹੜੀਆਂ ਦੋ, ਦੋ ਨਾੜੀਆਂ ਤੇ ਸੁਸ਼ਮਨਾ। ਉਹ ਜਿਹੜੀ ਸੁਸ਼ਮਨਾ ਹੈਗੀ ਆ, ਉਹੀ ਸੁੱਖਾਂ ਦੀ ਅਸਲ ਦੇ ਵਿੱਚ ਜਿਹੜੀ ਮਣੀ ਹੈਗੀ ਆ, ਉਹ ਵੀ ਮਣੀ ਤੱਕ ਜਾਂਦੀ ਹੈ, ਉਹ ਨਾੜੀ ਸੁਸ਼ਮਨਾ ਜਿਹੜੀ ਹੈਗੀ ਆ, ਤੇ ਉਹਨੂੰ ਆਪਾਂ ਕੁੰਡਲਨੀ ਸ਼ਕਤੀ ਕਹਿੰਦੇ ਆ। ਉਹ ਜਦੋਂ ਸਾਡੀਆਂ ਡਿਜ਼ਾਇਰ ਸਾਡੇ ਕੰਟਰੋਲ 'ਚ ਆ ਜਾਂਦੀਆਂ, ਉਸ ਵਕਤ ਅਸੀਂ ਜਿਹੜਾ ਹੈਗਾ ਆ ਫਿਰ ਸਾਡੀ ਐਨਰਜੀ ਸਾਡੇ ਲਈ ਵਰਕ ਕਰਨਾ ਸ਼ੁਰੂ ਕਰ ਦਿੰਦੀ ਆ ਤੇ ਤੇ ਅਸੀਂ ਫਿਰ ਜਿਹੜਾ ਹੈਗਾ ਆ ਉਨਾ ਜਿਹੜਾ ਹੈਗਾ ਉਹਨੂੰ ਹੋਰ ਮਲਟੀਪਲਾਈ ਕਰ ਸਕਦੇ ਹਾਂ। ਮਗਰ ਜਦੋਂ ਅਸੀਂ ਸਾਡੀ ਜਿਹੜੀ ਐਨਰਜੀ ਜਿਹੜੀ ਹੈਗੀ ਆ ਉਹ ਰੋਂਗ ਵੇ ਜਾ ਰਹੀ ਹੈ, ਤੇ ਡੈਫੀਨੇਟਲੀ ਫਿਰ ਅਸੀਂ ਜਿਹੜੇ ਜਿਹੜੀ ਸਾਡੇ ਫੈਸਲੇ ਰੋਂਗ ਹੁੰਦੇ ਆ। ਇਸ ਚੱਕਰ ਦਾ ਜਿਹੜਾ ਕਰਤਾ ਧਰਤਾ ਸੈਟਰਨ ਹੈ, because ਇਹ ਰੂਟ ਮਤਲਬ ਜੜ, ਜੜ੍ਹਾਂ ਕਿੱਥੇ? ਜਿੱਥੇ ਜਿੱਥੇ ਦੁਨੀਆ ਭਰ ਦੀ ਮਤਲਬ ਗੰਦਗੀ ਆ। ਫਿਰ ਸਾਨੂੰ ਲੋਅਰ ਜਿਹੜੀਆਂ ਜੌਬ ਜਿੰਨੀਆਂ ਕਰਨੀਆਂ ਪੈਂਦੀਆਂ, ਹਾਰਡ ਜੌਬਸ ਕਰਨੀਆਂ ਪੈਂਦੀਆਂ, ਸਾਨੂੰ ਫਿਰ ਵੀ ਪੈਸਾ ਨਹੀਂ ਬਣਦਾ ਉਹਨਾਂ ਸਾਨੂੰ, ਅਸੀਂ ਮਿਸਯੂਜ਼ ਹੁੰਦੇ ਆ। ਮਿਹਨਤ ਸਾਡੀ ਹੁੰਦੀ ਹੈ, ਜਦੋਂ ਫਾਇਦਾ ਕੋਈ ਹੋਰ ਚੁੱਕ ਰਿਹਾ ਹੁੰਦਾ ਔਰ ਤੁਸੀਂ ਕੁਝ ਬੋਲ ਨਹੀਂ ਸਕਦੇ ਹੁੰਦੇ, ਤੁਹਾਨੂੰ ਇਹ ਫਿਰ ਇਸ ਤਰ੍ਹਾਂ ਦੇ ਚੱਕਰ 'ਚ ਫਸਾਉਂਦਾ। ਫਿਰ ਇਸ ਤਰ੍ਹਾਂ ਹੋ ਜਾਂਦਾ ਵੀ ਮੰਨ ਲਓ ਕੋਈ ਤੁਸੀਂ ਵਰਕਰ ਆ, ਫੋਰ ਐਗਜ਼ਾਮਪਲ ਤੁਸੀਂ ਰੱਖਿਆ ਆ, ਤੁਸੀਂ ਉਹਨੂੰ ਕੱਢਣਾ ਚਾਹੁੰਦੇ ਆ, ਮਗਰ ਹੁਣ ਉਹ ਵਰਕਰ ਜਿਹੜਾ ਆ, ਤੁਹਾਨੂੰ ਕੋਈ ਵਰਕਰ ਨਹੀਂ ਮਿਲ ਰਿਹਾ, because ਉਹੀ ਆ, ਉਹਨੂੰ ਇਦਾਂ ਤੁਹਾਨੂੰ ਆਪਣੇ ਚੱਕਰ 'ਚ ਪਾ ਲਿਆ ਆ ਤੁਸੀਂ, ਉਹ ਤੁਹਾਨੂੰ ਲੁੱਟ ਵੀ ਰਿਹਾ, ਮਗਰ ਤੁਸੀਂ ਕੁਝ ਕਰ ਨਹੀਂ ਕਰ ਨਹੀਂ ਸਕਦੇ। ਇਹ ਸਾਰੀਆਂ ਚੀਜ਼ਾਂ ਕਦੋਂ ਹੈਪਨ ਹੁੰਦੀਆਂ? ਇਹ ਜਦੋਂ ਤੁਹਾਡੇ ਫੈਸਲੇ, ਤੁਹਾਡੇ ਡਿਸੀਜਨ ਜਿਹੜੇ ਹੈਗੇ ਆ, ਤੁਸੀਂ ਲੈਣ ਤੋਂ ਪਹਿਲਾਂ ਜਿਹੜੀਆਂ ਸਿਰਫ ਤੇ ਸਿਰਫ ਉਹ ਡਿਸੀਜਨ ਤੁਸੀਂ ਜਿਹੜੇ ਆ ਹਾਰਟ ਤੋਂ ਲਏ ਆ, ਉਹਨੂੰ ਮਾਈਂਡ ਦੇ ਨਾਲ ਤੋਲਿਆ ਨਹੀਂ, ਬੁੱਧੀ ਦੇ ਨਾਲ ਨਹੀਂ ਤੋਲਿਆ, ਸਿਰਫ ਜਿਹੜਾ ਤੁਹਾਡੇ ਚਿੱਤ ਦੇ ਵਿੱਚ ਚੀਜ਼ ਉੱਠੀ ਉਹ ਬਸ ਕਰਤੀ। ਸੋ ਇਹ ਚੱਕਰ ਜਿਹੜਾ ਹੈਗਾ ਰਾਅ ਹੈਗਾ, ਇਹ ਐਨਰਜੀ ਬਹੁਤ ਬਿਊਟੀਫੁਲ ਹੈ। ਇਸ ਐਨਰਜੀ ਦੇ ਵਿੱਚ ਕ੍ਰੀਏਸ਼ਨ ਦੀ ਪਾਵਰ ਹੈ। ਇਸ ਚਰ ਇਸ ਐਨਰਜੀ ਦੇ ਵਿੱਚ ਜਿਹੜਾ ਹੈਗਾ ਆ ਇੱਕ ਸੰਕਲਪ ਦੀ ਵੀ ਪਾਵਰ ਹੈ। ਮਗਰ ਜਦੋਂ ਅਸੀਂ ਇਸ ਚੱਕ ਇਸ ਨੂੰ ਨਹੀਂ ਇੱਦਾਂ ਜਗਾ ਪਾਉਂਦੇ, ਫਿਰ ਦੁਨੀਆ ਭਰ ਦੇ ਸਾਡੇ ਦਿਮਾਗ ਦੇ ਉੱਤੇ ਬੋਝ ਪੈਂਦੇ ਆ, ਡਰ ਲੱਗਦੇ ਆ, ਫੀਅਰ ਲੱਗਦੇ ਆ ਸਾਨੂੰ, ਫਿਰ ਹਲੂਸੀਨੇਸ਼ਨ ਸ਼ੁਰੂ ਹੋ ਜਾਂਦੀਆਂ, ਫਿਰ ਅਸੀਂ ਕੋਈ ਨਾ ਕੋਈ ਨਸ਼ੇ ਦੇ ਵਿੱਚ ਲੱਗ ਜਾਂਦੇ ਆ, ਫਿਰ ਰਾਤ ਨੂੰ ਨੀਂਦ ਨਹੀਂ ਆਉਂਦੀ, ਫਿਰ ਸ਼ਰਾਬਾਂ ਪੀਂਦਾ ਕੋਈ ਬੰਦਾ ਕੋਈ ਜਾਂ ਕੋਈ ਹੋਰ ਨਸ਼ੇ ਕਰਦਾ। ਸੋ ਰੀਜ਼ਨ ਬਿਹਾਈਂਡ ਕੀ ਆ? ਸਾਡੇ ਲਏ ਗਏ ਹੋਏ ਫੈਸਲੇ ਉਸ ਵਕਤ ਸਾਨੂੰ ਸਹੀ ਲੱਗਦੇ ਹੁੰਦੇ ਆ, ਮਗਰ ਬਹੁਤ ਸਾਰੇ ਫੈਸਲੇ ਠੀਕ ਹੈ ਸਹੀ ਲਏ, ਉਹ ਗਲਤ ਪੈ ਗਏ, ਅੰਡਰਸਟੈਂਡ, ਮਗਰ ਕੁਝ ਚੀਜ਼ਾਂ ਜਿਹੜੀਆਂ ਅਨਨੈਸੈਸਰੀਆਂ, ਤੁਹਾਨੂੰ ਪਤਾ ਹੁੰਦਾ ਵੀ ਅਸੀਂ ਕਿੱਥੇ ਗਲਤ ਹੋਏ ਆ, ਫਿਰ ਹੈਪਨ ਕੀ ਹੁੰਦਾ, ਇਸ ਜਗ੍ਹਾ ਦੇ ਉੱਤੇ ਆ ਕੇ ਉਹ ਮਰਦ ਫਿਰ ਜਾਂ ਤਾਂ ਫਿਰ ਪਾਸਟ ਵਿੱਚ ਰਹਿੰਦਾ ਆ ਜਾਂ ਫਿਰ ਉਹਨੂੰ ਫਿਊਚਰ ਦੀ ਚਿੰਤਾ ਰਹਿੰਦੀ ਆ। ਉਹ ਮਿਡਲ ਨੂੰ ਜਿਹੜਾ ਜਿਹੜਾ ਪ੍ਰੈਜ਼ੈਂਟ ਆ, ਉਹਨੂੰ ਜਵਾ- ਜਿਹੜਾ ਇੰਜੋਏ ਨਹੀਂ ਕਰ ਪਾਉਂਦਾ। ਸੋ ਜਦੋਂ ਇਹੋ ਜਿਹੀ ਸਿਚੁਏਸ਼ਨ ਹੁੰਦੀ ਆ ਤੇ ਫਿਰ ਡੈਫੀਨੇਟਲੀ ਫਿਰ ਦੁਨੀਆ ਭਰ ਦੀਆਂ ਬਿਮਾਰੀਆਂ, ਦੁਨੀਆ ਭਰ ਦੇ ਫਿਰ ਪੰਗੇ, ਕਿਤੇ ਨਾ ਕਿਤੇ ਫਿਰ ਧਿਆਨ ਕਿਤੇ ਹੋਰ ਹੈ, ਗੱਡੀ ਕਿਤੇ ਹੋਰ ਚਲਾ ਰਹੇ ਆ, ਤੇ ਫਿਰ ਫਿਰ ਆਪਾਂ ਐਦਾਂ ਕੋਈ ਨਾ ਕੋਈ ਹੋਰ ਪੰਗੇ 'ਚ ਫਸਦੇ ਆ ਐਂਡ ਬਹੁਤ ਜ਼ਿਆਦਾ ਐਂਗਰ ਉੱਠਦਾ। ਕਹਿੰਦੇ ਜਦੋਂ ਕਾਮਨਾਵਾਂ ਦੀ ਫਿਰ ਪੂਰਤੀ ਨਹੀਂ ਹੁੰਦੀ ਤਾਂ ਫਿਰ ਕ੍ਰੋਧ ਉੱਠਦਾ। ਜਦੋਂ ਕ੍ਰੋਧ ਦੀ ਪੂਰਤੀ ਨਹੀਂ ਹੁੰਦੀ, ਫਿਰ ਲੋਭ ਉੱਠਦਾ। ਜਦੋਂ ਲੋਭ ਦੀ ਪੂਰਤੀ ਨਹੀਂ ਹੁੰਦੀ, ਫਿਰ ਮੋਹ ਉੱਠਦਾ। ਜਦੋਂ ਮੋਹ ਦੀ ਪੂਰ- ਪੂਰਤੀ ਨਹੀਂ ਹੁੰਦੀ, ਫਿਰ ਹੰਕਾਰ ਉੱਠਦਾ। ਹੰਕਾਰ ਦੀ ਵੀ ਜਦੋਂ ਪੂਰਤੀ ਨਹੀਂ ਹੁੰਦੀ, ਫਿਰ ਈਰਸ਼ਾ। ਈਰਸ਼ਾ ਦੀ ਪੂਰਤੀ ਨਹੀਂ ਹੁੰਦੀ, ਫਿਰ ਦਵੇਸ਼, ਅੱਗ, ਸੂਰਜ। ਸੋ ਇਹ ਇੱਥੋਂ ਸ਼ੁਰੂ ਹੁੰਦਾ ਆ। ਸੋ ਦੋਸਤੋ, ਆਪਣੀਆਂ ਜਿਹੜੀਆਂ ਡਿਜ਼ਾਇਰ ਹੈ, ਉਹਨਾਂ ਨੂੰ ਬਾਅਦ ਚ ਕਰੋ। ਅਸਲੀ ਜਿਹੜੀਆਂ ਡਿਜ਼ਾਇਰ ਨੂੰ ਜਿਹਨੇ ਕੰਟਰੋਲ ਕਰ ਲਿਆ, ਇਸ ਕਾਮ ਸ਼ਕਤੀ ਦੀ ਪਾਵਰ ਦੀ, ਫਿਰ ਉਹੀ ਇਨਸਾਨ ਜਿਹੜਾ ਹੈ ਨਾ, ਬਹੁਤ ਬਿਊਟੀਫੁਲ ਜਿਹੜੇ ਆ ਉਹਦੇ ਰਿਜ਼ਲਟ ਜਿਹੜੇ ਕਿ ਅਸਮਾਨਾਂ ਤੱਕ ਤੁਹਾਨੂੰ ਪਹੁੰਚਾ ਸਕਦੇ ਆ, ਉਹ ਤੁਹਾਨੂੰ ਦੇਖਣ ਨੂੰ ਮਿਲ ਸਕਦੇ ਆ। ਧੰਨਵਾਦ।